ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬੀਤੀ ਦਿਨੀ ਇੱਕ ਸਸਪੈਂਸ਼ਨ ਆਰਡਰ ਜਾਰੀ ਕੀਤਾ ਜਾਂਦਾ, ਜਿਹਦੇ ਵਿੱਚ Parvinder Singh khangura ਨੂੰ ਸਸਪੈਂਡ ਕੀਤਾ ਜਾਂਦਾ ਹੈ। ਹਾਲਾਂਕਿ ਪੂਰਾ ਮਾਮਲਾ ਕੀ ਸੀ, ਉਹਦੇ ਬਾਰੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ Parvinder Singh khangura ਜੀ ਮੌਜੂਦ ਨੇ, ਸੀਨੀਅਰ ਸਹਾਇਕ ਨੇ। ਪਰਵਿੰਦਰ ਜੀ, ਕੀ ਮਾਮਲਾ ਸੀ ਜਿਹਦੇ ਚੱਲਦਿਆਂ ਬੀਤੀ ਕੱਲ੍ਹ ਸਸਪੈਂਸ਼ਨ ਆਰਡਰ ਤੁਹਾਨੂੰ ਦਿੱਤਾ ਗਿਆ?
ਸਸਪੈਂਸ਼ਨ ਆਰਡਰ ਮੇਨ ਤਾਂ ਇਹ ਗੱਲ ਆ ਜੀ, ਮੈਂ ਮੁਲਾਜ਼ਮਾਂ ਦੀ ਅਗਵਾਈ ਕਰ ਰਿਹਾ ਪਿਛਲੇ ਲੰਮੇ ਸਮੇਂ ਤੋਂ। ਜੋ ਬੋਰਡ ਦੇ ਵਿੱਚ ਹੁਣ ਤਾਈਆਂ ਨੇ ਮੈਨੇਜਮੈਂਟ ਧੱਕੇਸ਼ਾਹੀਆਂ ਕਰਦੀ ਆ, ਖਾਸ ਤੌਰ ਤੇ ਹੁਣ ਬੋਰਡ ਦਾ ਸਕੱਤਰ ਅਵਕੇਸ਼ ਗੁਪਤਾ PCS, ਉਹ ਬਹੁਤ ਧੱਜੀਆਂ ਉਡਾ ਰਹੇ ਬੋਰਡ ਦੇ ਨਿਯਮਾਂ ਦੀਆਂ। 166 ਬੱਚੇ ਨੇ ਕਰਮਪੁਰਾ ਸਕੂਲ ਦੇ ਅੰਮ੍ਰਿਤਸਰ ਦੇ, ਉਹਨਾਂ ਦੇ ਬਿਨਾਂ ਫੀਸ ਲਏ ਕਰੈਕਸ਼ਨ ਨਹੀਂ ਕਰੀ ਸਬਜੈਕਟਾਂ ਦੀ, ਉਹਨਾਂ ਦੇ ਉਸੇ ਪੇਪਰ 'ਚ ਪੇਪਰ ਲੈ ਕੇ ਰਿਜ਼ਲਟ ਆਊਟ ਕਰਤਾ, ਜੋ ਨਿਯਮਾਂ ਦੇ ਵਿਰੁੱਧ ਆ। ਇੱਦਾਂ ਦੇ ਹੋਰ ਵੀ ਸੈਂਕੜੇ ਬੱਚੇ ਨੇ ਜਿਨ੍ਹਾਂ ਤੋਂ ਬਕਾਇਦਾ ਫੀਸਾਂ ਲਾਈਆਂ ਗਈਆਂ। ਫੀਸਾਂ ਨਾ ਲੈ ਕੇ ਜਿੱਥੇ ਬੋਰਡ ਨੂੰ ਲੱਖਾਂ ਰੁਪਏ ਦਾ ਚੂਨਾ ਲਾਇਆ ਸਕੱਤਰ ਨੇ, ਉੱਥੇ ਬੋਰਡ ਦੇ ਨਿਯਮਾਂ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ। ਉਹ ਚੀਜ਼ਾਂ ਮੈਂ ਮੀਡੀਆ 'ਚ ਲੈ ਕੇ ਆਇਆ। ਉਹ ਤੋਂ ਬਾਅਦ ਬੋਰਡ ਦੇ ਵਿੱਚ ਲਗਭਗ 2.5 ਲੱਖ ਸਰਟੀਫਿਕੇਟ ਗਲਤ ਪ੍ਰਿੰਟ ਕਰੇ ਗਏ, ਜਿਹੜੇ ਉਹਦੇ ਮੁੱਖ ਦੋਸ਼ੀ ਨੇ, ਜਿਵੇਂ ਕਿ ਅਮਰਜੀਤ ਸਿੰਘ ਸੀਨੀਅਰ ਸਹਾਇਕ ਮਿਡਲ ਬ੍ਰਾਂਚ ਚੋਂ, ਉਹਨੂੰ ਬਚਾ ਲਿਆ ਗਿਆ। ਉਹ ਚੀਜ਼ ਇਹਨਾਂ ਨੇ ਲੁਕੋ ਲਈ, ਉਹ ਚੀਜ਼ ਮੈਂ ਅੱਗੇ ਲੈ ਕੇ ਆ ਰਿਹਾ। ਇਹ ਤੋਂ ਇਲਾਵਾ ਸਾਡੇ ਤਰਸ ਆਧਾਰ ਦੀਆਂ ਨੌਕਰੀਆਂ ਰੁਕੀਆਂ ਹੋਈਆਂ ਨੇ, ਉਹ ਨੌਕਰੀਆਂ 2 ਸਾਲ ਤੋਂ ਮੈਨੇਜਮੈਂਟ ਨਹੀਂ ਦੇ ਰਹੀ। ਮੈਂ ਉਹਦੇ ਲਈ ਵਾਰ-ਵਾਰ ਲਿਖਤੀ ਤੌਰ ਤੇ ਦੇ ਰਿਹਾ, ਉਹ ਜੱਗ ਜ਼ਾਹਿਰ ਕਰੀ। ਸਾਡੇ ਬੋਰਡ ਦੇ ਵਿੱਚ ਤਰੱਕੀਆਂ ਕਲਰਕ ਤੋਂ ਸੀਨੀਅਰ ਸਹਾਇਕ, ਸੀਨੀਅਰ ਸਹਾਇਕ ਤੋਂ ਸੁਪਰਡੈਂਟ ਦੀਆਂ ਲੰਮੇ ਸਮੇਂ ਤੋਂ ਰੁਕੀਆਂ ਪਈਆਂ ਨੇ। ਬੇਦੋਸ਼ੇ ਲੋਕਾਂ ਮੁਲਾਜ਼ਮਾਂ ਨੂੰ ਤਰੱਕੀ ਨਾ ਦੇ ਕੇ ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ, ਉਹਨਾਂ ਨੂੰ ਮੈਂਟਲੀ ਟੌਰਚਰ ਕੀਤਾ ਜਾ ਰਿਹਾ। ਇਹ ਤੋਂ ਇਲਾਵਾ ਆਦਰਸ਼ ਸਕੂਲਾਂ ਦੇ ਟੀਚਰਾਂ ਦੀਆਂ ਪਿਛਲੇ ਲੰਮੇ ਸਮੇਂ ਤੋਂ ਤਰੱਕੀਆਂ ਨਹੀਂ ਹੋ ਰਹੀਆਂ, ਮੈਂ 3 ਵਾਰੀ ਲਿਖ ਕੇ ਦੇ ਚੁੱਕਿਆ, ਉਹ ਕੰਮ ਨਹੀਂ ਕੀਤਾ ਜਾ ਰਿਹਾ। ਇੱਦਾਂ ਦੇ ਹੋਰ ਹੀ ਬਹੁਤ ਕੰਮ ਨੇ ਜਿਹੜੇ ਮੈਨੇਜਮੈਂਟ ਨਹੀਂ ਕਰ ਰਹੀ। ਉਹ ਚੀਜ਼ਾਂ ਜੇ ਨਹੀਂ ਹੋ ਰਹੀਆਂ ਤਾਂ ਮੈਂ ਗੱਲਾਂ ਮੀਡੀਆ 'ਚ ਲੈ ਕੇ ਆ ਰਿਹਾ, ਸੋਸ਼ਲ ਮੀਡੀਆ 'ਤੇ ਵਾਇਰਲ ਕਰ ਰਿਹਾ ਸੀ, ਜਿਹਦੀ ਬਦੌਲਤ ਇਹਨਾਂ ਨੇ ਕੱਲ੍ਹ ਮੈਨੂੰ ਇੱਕ ਕੇਸ ਆ ਕੋਈ ਫਾਰਮੇਸੀ ਦਾ, ਉਹਦੇ ਵਿੱਚ ਮੈਨੂੰ ਉਲਝਾ ਕੇ ਸਾਜ਼ਿਸ਼ ਰਚ ਕੇ ਸਸਪੈਂਡ ਕੀਤਾ। ਤੇ ਇਹ ਜਿਹੜੇ ਆਰਡਰ ਕੱਢੇ ਨੇ, ਇਹਦੇ ਵਿੱਚ ਇਹ ਲਿਖਿਆ ਗਿਆ ਸ਼ੱਕ ਦੇ ਆਧਾਰ ਤੇ। ਸੋ ਸ਼ੱਕ ਦੇ ਆਧਾਰ ਤੇ ਮੇਰੀ ਸਸਪੈਂਸ਼ਨ ਹੋਈ ਆ, ਕੋਈ ਸਬੂਤ ਨਹੀਂ ਮਿਲੇ। ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਇਹ ਕੇਸ ਆ ਪਿਛਲੇ ਸਾਲ 2023 ਦਾ, ਇਹਦੀ ਜਾਂਚ ਕਰੀ ਹੈ ਜਨਕ ਰਾਜ ਮਹਿਰੋਕ ਸੰਯੁਕਤ ਸਕੱਤਰ ਨੇ, ਜੋ ਇੱਕ ਦਾਗੀ ਅਫਸਰ ਆ, ਉਹਦੀ ਜਿਹੜੀ ਭਰਤੀ ਉਹ ਵੀ ਚੈਲੰਜ ਆ। ਬੋਰਡ ਆਫ ਡਾਇਰੈਕਟਰ ਦੇ ਕੋਰਮ ਪੂਰਾ ਕਰਨ ਲਈ ਜਾਅਲੀ ਸਾਈਨ ਕੀਤੇ ਨੇ, ਉਹਦੇ ਖਿਲਾਫ FIR ਦਰਜ ਆ। ਇੱਕ ਦਾਗੀ ਅਧਿਕਾਰੀ ਕਿਸੇ ਦੀ ਜਾਂਚ ਕਰਨ ਦਾ ਹੱਕ ਨਹੀਂ ਰੱਖ ਸਕਦਾ, ਹੱਕ ਨਹੀਂ ਰੱਖ ਸਕਦਾ, ਇਹ ਨਿਯਮਾਂ ਦੇ ਖਿਲਾਫ ਆ। ਪ੍ਰੋਪਰ ਇੱਕ ਪ੍ਰੋਪੋਗੰਡਾ ਸਾਜ਼ਿਸ਼ ਰਚ ਕੇ ਮੈਨੂੰ ਇਹਦੇ ਵਿੱਚ ਦੋਸ਼ੀ ਪਾਇਆ ਗਿਆ ਸ਼ੱਕ ਦੇ ਤੌਰ ਤੇ। ਅਸਲ ਦੇ ਵਿੱਚ 1% ਮੇਰੇ ਕੇਸ ਨਾਲ ਕੋਈ ਸੰਬੰਧ ਨਹੀਂ। ਮੈਂ ਤੁਹਾਡੇ ਮੀਡੀਆ ਰਾਹੀਂ ਇਹ ਬੇਨਤੀ ਕਰੂੰਗਾ ਕਿ ਜੇਕਰ ਇਹ ਕੇਸ ਦੀ ਨਿਰਪੱਖ ਏਜੰਸੀ ਤੋਂ ਜਾਂਚ ਕਰਾ ਲਈਏ, ਵਿਜੀਲੈਂਸ ਤੋਂ ਜਾਂਚ ਕਰਾ ਲਈਏ, ਕਿਤੋਂ ਵੀ ਨਿਰਪੱਖ, ਉਹਦੇ ਵਿੱਚ ਜੇਕਰ ਮੇਰੀ 1% ਵੀ ਇਨਵੋਲਵਮੈਂਟ ਨਿਕਲੀ ਤਾਂ ਮੈਂ ਬੋਰਡ ਦੀ ਇਹ ਸੇਵਾਵਾਂ ਮੇਰੀਆਂ ਮੁਲਤਵ ਕਰ ਰਹੇ ਨੇ, ਮੈਂ ਬੋਰਡ ਦੀ ਨੌਕਰੀ ਤੋਂ ਆਪਣੀਆਂ ਰਿਜ਼ਾਈਨ ਕਰ ਜੂੰਗਾ। ਇਹ ਮੈਂ ਜਨਤਕ ਤੌਰ ਤੇ ਕਹਿ ਰਿਹਾ। ਸੋ ਮੈਂ ਇਮਾਨਦਾਰੀ ਨਾਲ ਕੰਮ ਕੀਤਾ, ਮੁਲਾਜ਼ਮਾਂ ਲਈ ਹਮੇਸ਼ਾ ਲੜਿਆ, ਲੜਦਾ ਰਿਹਾ ਤੇ ਲੜਦਾ ਰਹੂੰਗਾ। ਪਹਿਲਾਂ ਵੀ ਕ੍ਰਿਸ਼ਨ ਕੁਮਾਰ ਚੇਅਰਮੈਨ ਨੇ ਬੋਰਡ 'ਚ ਵਧੀਕੀਆਂ ਕਰੀਆਂ ਸੀ, ਮੈਂ ਉਹਦੇ ਖਿਲਾਫ ਆਵਾਜ਼ ਉਠਾਈ ਸੀ 2018 ਦੇ ਵਿੱਚ। ਉਦੋਂ ਮੇਰਾ ਵਿਰੋਧੀ ਗਰੁੱਪ ਕ੍ਰਿਸ਼ਨ ਕੁਮਾਰ ਨਾਲ ਰਲ ਗਿਆ ਸੀ। ਉਹ ਰਲਣ ਦੇ ਬਦੌਲਤ ਮੇਰਾ ਇਹਨਾਂ ਨੇ ਉਦੋਂ ਬਦਲੀ ਮੋਗੇ ਦੀ ਕਰਤੀ ਸੀ ਬਿਨਾਂ ਮਤਲਬ ਤੋਂ। ਮੇਰੇ ਸਾਥੀ ਦੀ ਪਟਿਆਲੇ, ਉਹ ਮੈਂ ਮਾਨਯੋਗ ਹਾਈ ਕੋਰਟ 'ਚ ਗਿਆ ਸੀ, ਮੇਰੇ ਆਰਡਰ ਸਟੇ ਹੋ ਗਏ ਸੀ ਕਿਉਂਕਿ ਮੈਂ ਸੱਚਾ ਸੀ। ਇਹ ਚੀਜ਼ ਵੀ ਮੇਰੇ ਸਾਜ਼ਿਸ਼ ਤਹਿਤ ਕੀਤੀ ਗਈ ਆ। ਜਨਕ ਰਾਏ ਮਹਿਰੋਕ ਮੇਰੇ ਵਿਰੋਧੀ ਗਰੁੱਪ ਨੀਲੇ ਗਰੁੱਪ ਦਾ ਹੱਥ ਠੋਕਾ ਤੇ ਜਿਹੜਾ ਸੈਕਟਰੀ ਆ ਪੀਸੀਐਸ, ਉਹ ਬੋਰਡ ਦੇ ਵਿੱਚ ਧੱਜੀਆਂ ਉਡਾ ਰਿਹਾ, ਮੈਂ ਜੱਗ ਜ਼ਾਹਰ ਕਰ ਰਿਹਾ। ਇਹਨਾਂ ਨਾਲ ਰਲ ਕੇ ਖਿਚੜੀ ਪਕਾ ਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਆ, ਪਰ ਮੈਂ ਬਦਨਾਮ ਨਹੀਂ ਹੋਇਆ ਕਿਉਂਕਿ ਮੁਲਾਜ਼ਮ ਮੈਨੂੰ ਜਾਣਦੇ ਨੇ ਮੈਂ ਕਿੱਦਾਂ ਦਾ। ਮੇਰੀ 19 ਸਾਲ ਦੀ ਨੌਕਰੀ ਹੋ ਗਈ ਤੇ 15 ਸਾਲ ਤੋਂ ਮੈਂ ਯੂਨੀਅਨ 'ਚ ਸੇਵਾ ਨਿਭਾਉਂਦਾ ਰਿਹਾ। ਅੱਜ ਤੱਕ ਗਲਤ ਕੰਮ ਨਾ ਕੀਤਾ, ਨਾ ਕਰਨਾ, ਨਾ ਹੋਇਆ, ਨਾ ਹੀ ਕਿਸੇ ਗਲਤ ਬੰਦੇ ਦੀ ਮੈਂ ਮਦਦ ਕੀਤੀ ਨਾ ਕਰਨੀ ਆ। ਸੋ ਸੱਚ ਦੀ ਆਵਾਜ਼ ਚੱਕਣ ਦਾ ਮੈਨੂੰ ਇੱਕ ਇਨਾਮ ਮਿਲਿਆ, ਮੈਨੂੰ ਮੈਡਲ ਕਹੂੰਗਾ ਵੀ ਜਥੇਬੰਦੀ ਨੂੰ ਮੈਨੂੰ ਇੱਕ ਮੈਡਲ ਮਿਲਿਆ ਜਿਹਨੂੰ ਲੈ ਕੇ ਮੈਂ ਮਾਣ ਮਹਿਸੂਸ ਕਰ ਰਿਹਾ। ਤੇ ਇਹਨਾਂ ਦਾ ਮੈਨੇਜਮੈਂਟ ਦਾ ਜਿਹੜਾ ਅਸਲੀ ਚਿਹਰਾ ਨੰਗਾ ਕਰੂੰਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹਦੀ ਮੈਂ ਜਾਂਚ ਆਪਣੇ ਪੱਧਰ ਤੇ ਕਰਵਾ ਕੇ ਰਿਪੋਰਟ ਦਿਖਾਊਂਗਾ ਵੀ ਆਹ ਸੱਚਾਈ ਆ, ਆਹ ਗੱਲਾਂ ਨੇ। ਫੇਰ ਮੈਨੇਜਮੈਂਟ ਨੂੰ ਪੁੱਛਾਂਗੇ ਵੀ ਤੁਹਾਡੇ ਅਧਿਕਾਰੀ ਦੀ ਰਿਪੋਰਟ ਕਿੰਨੀ ਕੁ ਸੱਚੀ ਸੀ।
ਪਰ ਇੱਕ ਪਾਸੇ ਅਗਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਐਜੂਕੇਸ਼ਨ ਦੇ ਜੇਕਰ ਦੇਖਿਆ ਜਾਵੇ ਤਾਂ ਐਜੂਕੇਸ਼ਨ ਦੇ ਵਿੱਚ ਕਾਫੀ ਜੇਕਰ ਸੁਧਾਰ ਆਮ ਆਦਮੀ ਪਾਰਟੀ ਦੇ ਟਾਈਮ ਆਇਆ, ਤਾਂ ਲੱਗਦਾ ਨਹੀਂ ਵੀ ਸਾਰਾ ਘਪਲਾ ਹੋਇਆ ਜਿਸ ਦੇ ਚੱਲਦਿਆਂ ਐਜੂਕੇਸ਼ਨ ਸੁਧਾਰ ਹੁੰਦਾ ਹੋਇਆ ਨਜ਼ਰ ਆ ਰਿਹਾ?
ਸਰ ਇੱਦਾਂ ਜੀ, ਐਜੂਕੇਸ਼ਨ ਦਾ ਸੁਧਾਰ ਗਰਾਊਂਡ ਰਿਐਲਿਟੀ ਤੇ ਨਹੀਂ ਹੋਇਆ, ਸਭ ਕਾਗਜ਼ੀ ਗੱਲਾਂ ਨੇ। ਜੇ ਐਜੂਕੇਸ਼ਨ ਦਾ ਸੁਧਾਰ ਹੋਣਾ ਕਰਨਾ ਹੋਵੇ ਤਾਂ 2.5 ਸਾਲ ਹੋ ਗਏ ਜੀ ਸਾਡੇ ਸਰਕਾਰ ਬਣੀ ਨੂੰ ਲਗਭਗ। ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ 60-70% ਕਲਰਕ ਦੀਆਂ ਅਸਾਮੀ ਖਾਲੀਆਂ ਪਈਆਂ ਨੇ, ਉਹਤੇ ਭਰਤੀ ਨਹੀਂ ਹੋ ਰਹੀ। ਸਾਡਾ ਬੋਰਡ ਅੱਜ ਕੰਗਾਲ ਹੋਇਆ ਪਿਆ, ਉਹਨੂੰ ਪੈਸੇ ਨਹੀਂ ਦੇ ਰਹੇ। ਪਿੱਛੇ ਪ੍ਰੈਸ ਕਾਨਫਰੰਸ ਕਰਕੇ ਗਏ ਆ। ਹੋਰ ਤਾਂ ਹੋਰ ਮੇਰੇ ਵੱਲੋਂ ਬੋਰਡ ਦੀ ਵਿੱਤੀ ਹਾਲਾਤਾਂ ਬਾਰੇ, ਬੋਰਡ ਦੇ ਚੰਗੇ ਭਵਿੱਖ ਲਈ ਬਤੌਰ ਯੂਨੀਅਨ ਪ੍ਰਧਾਨ ਯੂਨੀਅਨ ਲੈਟਰ ਤੇ ਮਾਨਯੋਗ ਸਿੱਖਿਆ ਮੰਤਰੀ ਨੂੰ ਪੱਤਰ ਲਿਖਿਆ ਵੀ ਇਹਦੇ ਸੰਬੰਧੀ ਮੀਟਿੰਗ ਦਾ ਸਮਾਂ ਦਿਓ, ਅਸੀਂ ਬੋਰਡ ਦੇ ਵਿੱਚ ਆਹ ਕੁਛ ਕਰਾਉਣਾ ਚਾਹੁੰਦੇ ਜਿਹੜਾ ਇੱਕ ਪਬਲਿਕ ਦੇ ਹਿੱਤ 'ਚ ਹੋਊਗਾ, ਬੋਰਡ ਦੇ ਭਲੇ ਲਈ ਹੋਊਗਾ। ਮੈਂ ਪੱਤਰ ਲਿਖੇ ਨੇ, ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਮੇਲ ਕਰੀ ਹੋਈ ਆ, ਮਾਨਯੋਗ ਵਿੱਤ ਮੰਤਰੀ ਹਰਪਾਲ ਚੀਮਾ ਜੀ ਨੂੰ ਮੇਲ ਕਰੀ ਆ, ਪਰ ਉਹਨਾਂ ਵੱਲੋਂ 1.5 ਸਾਲ ਹੋ ਗਿਆ, ਉਹ ਜਿਹੜੀਆਂ ਮੇਲ ਕਰੀਆਂ ਨੇ ਮੈਨੂੰ ਕੋਈ ਜਵਾਬ ਨਹੀਂ ਮਿਲਿਆ। ਇੱਥੋਂ ਆਪਾਂ ਅੰਦਾਜ਼ਾ ਨਹੀਂ, ਇੱਥੋਂ ਸਪਸ਼ਟ ਹੋ ਗਿਆ ਕਿ ਸਿੱਖਿਆ ਨੂੰ ਸੁਧਾਰ ਕਰਨ ਲਈ ਕਿੰਨੇ ਕੁ ਗੰਭੀਰ ਨੇ, ਸਭ ਕਾਗਜ਼ੀ ਗੱਲਾਂ ਨੇ ਜੀ।
ਪਰ ਜਦੋਂ ਸਰਕਾਰ ਆਉਣੀ ਸੀ ਉਸ ਤੋਂ ਪਹਿਲਾਂ ਜ਼ਰੂਰ ਵਾਅਦੇ ਜਿਹੜੇ ਵੱਡੇ ਵੱਡੇ ਕੀਤੇ ਜਾਂਦੇ ਸੀ। ਹੁਣ ਵੀ ਮੁੱਖ ਮੰਤਰੀ ਜਿਹੜੇ ਨੇ ਜਲੰਧਰ ਦੇ ਵਿੱਚ ਵਾਅਦੇ ਕਰਦੇ ਹੋਏ ਨਜ਼ਰ ਆ ਰਹੇ ਨੇ। ਲੱਗਦਾ ਕਿ ਵਾਅਦੇ ਜਿਹੜੇ ਨੇ ਉਹ ਪੂਰੇ ਨਹੀਂ ਹੋ ਪਾ ਰਹੇ। ਦੂਸਰੇ ਪਾਸੇ ਦੇਖਿਆ ਜਾਵੇ ਤਾਂ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਨੇ, ਬੱਚਿਆਂ ਨੂੰ ਐਡਮਿਸ਼ਨਾਂ ਜਿਹੜੀਆਂ ਨੇ ਉਹ ਸਰਕਾਰੀ ਸਕੂਲਾਂ 'ਚ ਕਰਨ ਦੇ ਕਿਹਾ ਜਾ ਰਿਹਾ।
ਦੇਖੋ ਜੀ, ਇਹ ਸਭ ਚੰਗੀ ਗੱਲ ਆ, ਪੰਜਾਬ ਸਰਕਾਰ ਉੱਦਮ ਕਰ ਰਹੀ ਆ, ਚੰਗੀ ਗੱਲ ਆ, ਪੰਜਾਬ ਦੇ ਭਵਿੱਖ, ਬੱਚਿਆਂ ਦੇ ਭਵਿੱਖ ਨੂੰ ਸਵਾਰਨ ਲਈ ਉਪਰਾਲੇ ਕਰ ਰਹੀ ਆ, ਪਰ ਇਹ ਉਪਰਾਲੇ ਕਾਮਯਾਬ ਨਹੀਂ ਹੋ ਰਹੇ। ਨਾ ਹੋਣ ਦਾ ਕਾਰਨ ਇਹੀ ਆ ਕਿ ਗਰਾਊਂਡ ਰਿਐਲਿਟੀ, ਮੈਂ ਇੱਕ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਯੂਨੀਅਨ ਦਾ ਨੁਮਾਇੰਦਾ ਚੁਣਿਆ ਹੋਇਆ ਪ੍ਰਧਾਨ ਆ। ਜਦ ਮੈਂ ਸਰਕਾਰ ਨੂੰ 3, 4 ਕੀ 5 ਵਾਰੀ ਮੇਲ ਕਰ ਚੁੱਕੇ ਆ ਵੀ ਜੀ ਬੋਰਡ ਦੀ ਬਿਹਤਰੀ ਲਈ ਮੈਂ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੁੰਦਾ, ਤਾਂ ਜਦੋਂ ਮੈਨੂੰ ਨਹੀਂ ਸਮਾਂ ਦੇ ਰਹੇ, ਉਹ ਆਮ ਲੋਕਾਂ ਦੀ ਕੀ ਸੁਣਵਾਈ ਹੋਊਗੀ ਜੀ ਉੱਥੇ? ਸੋ ਚੰਗੀ ਗੱਲ ਉਪਰਾਲੇ ਕਰੋ, ਪਰ ਉਪਰਾਲੇ ਨੂੰ ਅਮਲੀ ਜਾਮਾ ਤਾਂ ਪਾਇਆ ਜਾਊਗਾ ਜੇਕਰ ਤੁਸੀਂ ਜਥੇਬੰਦੀ ਦੀਆਂ ਗੱਲਾਂ ਸੁਣੋਗੇ, ਮੁਲਾਜ਼ਮਾਂ ਦੇ ਦੁੱਖ ਦਰਦ ਸੁਣੋਗੇ, ਵਿਭਾਗਾਂ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਦਾ ਹੱਲ ਕਰੋਗੇ।
ਤਾਂ ਮੰਨ ਲਈਏ ਕਿ ਬੋਰਡ ਦੇ ਵਿੱਚ ਜਿੰਨਾ ਕੁਝ ਚੱਲ ਰਿਹਾ ਉਹ ਬਿਲਕੁਲ ਸਹੀ ਨਹੀਂ ਚੱਲ ਰਿਹਾ, ਸਭ ਕੁਝ ਤਾਣਾ ਬਾਣਾ ਉਲਝਿਆ ਹੋਇਆ ਨਜ਼ਰ ਆ ਰਿਹਾ।
ਇੱਕ ਤਾਂ ਹੁੰਦਾ ਜੀ 100%, ਮੈਂ 101% ਕਹਿ ਰਿਹਾ ਕਿ ਬੋਰਡ ਦਾ ਤਾਣਾ ਬਾਣਾ ਇੰਨਾ ਕੁ ਉਲਝ ਚੁੱਕਿਆ, ਅੱਜ ਬੋਰਡ ਦਾ ਮੁਲਾਜ਼ਮ ਸਾਰਾ ਸਮੁੱਚਾ ਡਿਪਰੈਸ਼ਨ ਦਾ ਸ਼ਿਕਾਰ ਹੋਇਆ ਪਿਆ, ਦਫ਼ਤਰ ਆਉਣ ਤੋਂ ਕਤਰਾ ਰਹੇ ਨੇ, ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ ਤੇ ਕੁਝ ਲੈਣ ਨੂੰ ਤਿਆਰ ਬੈਠੇ ਨੇ, ਕਿਉਂਕਿ ਸਿਸਟਮ ਇੰਨਾ ਕੁ ਹੌਚ ਪੌਚ ਕੀਤਾ ਪਿਆ। ਖਾਸ ਤੌਰ ਤੇ ਬੋਰਡ ਦੇ ਸਕੱਤਰ ਨੇ, ਕੋਈ ਡਿਸੀਜਨ ਮੇਕਰ ਨਹੀਂ, ਉਹ ਕੋਈ ਸਹੀ ਫੈਸਲੇ ਨਹੀਂ ਕਰ ਰਹੇ। ਜੇਕਰ ਉਹਨੂੰ ਜਾ ਕੇ ਮੈਂ ਬਤੌਰ ਪ੍ਰਧਾਨ ਇੱਕ ਦੋ ਵਾਰੀ ਗੱਲ ਕਰੀ ਆਪਣੇ ਦਫ਼ਤਰ ਦੀ ਬਿਹਤਰੀ ਲਈ, ਤਾਂ ਮੇਰੀ ਗੱਲ ਨੂੰ ਅਣਗੌਲਿਆ ਕਰਕੇ ਮਜ਼ਾਕ ਉਡਾਇਆ ਜਾਂਦਾ। ਮੁਲਾਜ਼ਮਾਂ ਦਾ ਜੇ ਕੋਈ ਉੱਥੇ ਆ ਕੇ ਆਪਦਾ ਪੱਖ ਰੱਖਦਾ, ਉਹਨੂੰ ਜਲੀਲ ਕੀਤਾ ਜਾ ਰਿਹਾ। ਮੇਰੇ ਕੋਲੇ ਕਰਮਚਾਰਨ, ਸਾਡੀ ਲੇਡੀਜ਼ ਇਸਤਰੀ ਭੈਣਾਂ ਬਹੁਤ ਮੇਰੇ ਕੋਲੇ ਆਈਆਂ ਨੇ ਕਿ ਜੀ ਸੈਕਟਰੀ ਸਾਨੂੰ ਇੰਨੀ ਬਦਤਮੀਜ਼ੀ ਨਾਲ ਬੋਲਦਾ, ਮੇਰੇ ਕੋਲੇ ਆ ਕੇ ਰੋ ਕੇ ਗਈਆਂ ਨੇ। ਜਦ ਸੰਸਥਾ ਦਾ ਮੁਖੀ ਆਪਣੇ ਮੁਲਾਜ਼ਮਾਂ ਨਾਲ ਦੁਰਵਿਵਹਾਰ ਕਰੂਗਾ, ਉਹਨਾਂ ਤੇ ਇਦਾਂ ਦੀ ਭਾਸ਼ਾ ਵਰਤੂਗਾ, ਗੰਦੀ ਭਾਸ਼ਾ ਵਰਤੂਗਾ, ਅੱਤਿਆਚਾਰ ਕਰੂਗਾ, ਤਾਂ ਉੱਥੋਂ ਕੀ ਉਮੀਦ ਭਾਲਦੇ ਆ ਵੀ ਸਾਡੇ ਬੋਰਡ ਦੀ ਬਿਹਤਰੀ ਹੋ ਜਾਊਗੀ? ਤੇ ਅੱਜ ਤਾਣਾ ਬਾਣਾ ਸਮੁੱਚਾ ਬੋਰਡ ਦਾ ਉਲਝਿਆ ਪਿਆ। ਚੇਅਰਪਰਸਨ ਦਿੱਲੀ ਤੋਂ ਆਏ ਨੇ, ਉਹਨਾਂ ਨੇ ਆਏ ਨੇ, ਪਰ ਉਹ ਬਹੁਤੀ ਇਨਵੋਲਵਮੈਂਟ ਨਹੀਂ ਕਰ ਰਹੇ। ਸਾਰਾ ਜ਼ਿੰਮੇਵਾਰੀ ਸੈਕਟਰੀ ਕੋਲ ਹੈ। ਸੈਕਟਰੀ ਮੈਂ ਸਮਝੂੰਗਾ ਕਿ ਬੋਰਡ ਦੇ ਕੰਮਾਂ ਤੋਂ ਅਣਜਾਣ ਨੇ, ਜਾਣ ਬੁੱਝ ਕੇ ਉਹ ਬੋਰਡ ਨੂੰ ਜਿੰਦਾ ਲਵਾਉਣ ਦੀ ਤਿਆਰੀ ਕਰ ਰਹੇ।
ਅਣਜਾਣ ਨੇ ਕਿ ਜਾਣ ਬੁੱਝ ਕੇ?
ਜਾਣ ਬੁੱਝ ਕੇ ਮੈਂ ਅਣਜਾਣ ਹੀ ਕਹੂੰਗਾ ਜੀ, ਕਿਉਂਕਿ ਇਹ ਪਹਿਲਾਂ ਖਰੜ ਵੀ ਐਸਡੀਐਮ ਰਹੇ ਨੇ, ਇੱਥੋਂ ਦਾ ਰਿਕਾਰਡ ਕਢਾ ਲਓ, ਉਦੋਂ ਬਾਅਦ ਪੁੱਡਾ ਚ ਰਹੇ ਨੇ, ਉੱਥੋਂ ਦਾ ਰਿਕਾਰਡ ਕਢਾ ਲਓ। ਅੱਜ ਬੋਰਡ ਦੇ ਵਿੱਚ ਲੱਗੇ ਨੂੰ 1.5 ਸਾਲ ਦੇ ਕਰੀਬ ਹੋ ਗਿਆ, ਇਹਨਾਂ ਨੇ ਕੀ ਸੁਧਾਰ ਕੀਤਾ? ਜੇ ਕੋਈ ਸੁਧਾਰ ਕਰਨ ਦੀ ਪ੍ਰਪੋਜ਼ਲ ਜਾਂਦੀ ਆ, ਉਹਨੂੰ ਉਲਟ ਕਰਕੇ ਉਹਨੂੰ ਗੋਲਮੋਲ ਕਰ ਦਿੰਦੇ ਨੇ, ਕੋਈ ਡਿਸੀਜਨ ਮੇਕਰ ਨਹੀਂ। ਸੋ ਕੁੱਲ ਮਿਲਾ ਕੇ ਇਹਨੇ ਬੋਰਡ ਦੇ ਵਿੱਚ ਆ ਕੇ ਬੋਰਡ ਦੇ ਮੁਲਾਜ਼ਮਾਂ ਦਾ ਜਾਂ ਬੋਰਡ ਦਾ ਭਲਾ ਨਹੀਂ ਕਰਿਆ, ਬੋਰਡ ਦਾ ਨੁਕਸਾਨ ਹੀ ਕਰਿਆ। ਬਤੌਰ ਸਕੱਤਰ ਬੋਰਡ 'ਚ ਆਏ ਸੀ, ਨਾਲ ਹੀ ਇਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਡੀਜੀਐਸਸੀ ਦਾ ਚਾਰਜ ਮਿਲ ਗਿਆ ਵਾਧੂ। ਜੇਕਰ ਬੋਰਡ ਪੱਖੀ ਹੁੰਦੇ, ਮੁਲਾਜ਼ਮ ਪੱਖੀ ਹੁੰਦੇ, ਤਾਂ ਜਿਹੜਾ ਮਿਡਲ ਪ੍ਰਾਇਮਰੀ ਦਾ ਸਾਡਾ ਕਰੋੜਾਂ ਰੁਪਇਆ ਐਗਜ਼ਾਮੀਨੇਸ਼ਨ ਫੀਸ ਦਾ ਸਰਕਾਰ ਤੋਂ ਲੈਣਾ, ਉਹ ਇਹਨਾਂ ਨੇ ਦੇਣਾ ਸੀ ਬਤੌਰ ਡੀਜੀਐਸਸੀ। ਜੇ ਬੋਰਡ ਪੱਖੀ ਹੁੰਦੇ, ਦੇ ਦਿੰਦੇ ਕਰੋੜਾਂ ਰੁਪਇਆ ਸਾਡਾ।
ਬਿਲਕੁਲ, ਆਪਣੇ ਨਾਲ ਹੀ ਹੁਣ ਤਾਂ ਨਾਲ ਹੀ ਐਡੀਸ਼ਨਲ
ਨਾਲ ਹੀ ਤੇ ਇਹ ਮੁਖੀ ਸੀ ਜੀ ਉੱਥੋਂ ਦੇ, ਅਪਕੇਸ਼ ਗੁਪਤਾ ਡੀਜੀਐਸਸੀ ਦਾ ਚਾਰਜ ਰਿਹਾ ਇਹਨਾਂ ਕੋਲੇ, ਇਹ ਦੇ ਸਕਦੇ ਸੀ, ਪਰ ਮਨ ਦੇ ਵਿੱਚ ਖੋਟ ਆ ਕੋਈ ਬੋਰਡ ਪ੍ਰਤੀ। ਨੰਬਰ 2 ਤੇ ਉਹ ਬਿਲਡਿੰਗ ਅਸੀਂ ਕਿਰਾਏ ਤੇ ਦਿੱਤੀ ਆ, ਬਤੌਰ ਡੀਜੀਐਸਸੀ ਸਾਡੇ ਨਾਲ ਰੈਂਟ ਐਗਰੀਮੈਂਟ ਕਰ ਲੈਂਦੇ, ਬੋਰਡ ਪੱਖੀ ਸੀ, ਬੋਰਡ ਦਾ ਭਲਾ ਚਾਹੁੰਦੇ ਨੇ। ਸੋ ਕੁੱਲ ਮਿਲਾ ਕੇ ਇਹ ਸਰਕਾਰ ਪੱਖੀ ਬੰਦੇ ਨੇ, ਬੋਰਡ ਨਾਲ ਇਹਨਾਂ ਦਾ ਕੋਈ ਹਮਦਰਦੀ ਨਹੀਂ। ਮੈਂ ਤਾਂ ਹੁਣ ਇਹ ਵੀ ਸ਼ੱਕ ਹੋਣ ਲੱਗ ਗਿਆ, ਸਾਡੇ ਰਿਟਾਇਰੀ ਸਾਥੀ ਨੇ ਮੇਰੇ ਨਾਲ ਰਾਤ ਬਹੁਤ ਡਿਸਕਸ ਕਰੀ ਹੈ ਬੋਰਡ ਦੇ ਭਵਿੱਖ ਬਾਰੇ। ਉਹ ਕਹਿੰਦੇ ਪ੍ਰਧਾਨ ਜੀ, ਹਾਲਾਤ ਇਹ ਬਣਦੇ ਜਾ ਰਹੇ ਨੇ ਕਿ ਬੋਰਡ ਨੂੰ ਇਹ ਜਿੰਦਾ ਲਾਉਣਗੇ, ਕਿਸੇ ਪ੍ਰਾਈਵੇਟ ਏਜੰਸੀ ਦਾ ਰਿਜ਼ਲਟ ਤਿਆਰ ਕਰਾ ਕੇ ਬੋਰਡ ਦਾ ਭੋਗ ਪਾਉਣ ਨੂੰ ਤਿਆਰ ਬੈਠੇ ਨੇ। ਸੋ ਇਹ ਚੀਜ਼ਾਂ ਦਾ ਸਾਨੂੰ ਸ਼ੰਕਾ, ਪਰ ਇਹਨਾਂ ਦੀਆਂ ਜਿਹੜੀਆਂ ਚਾਲਾਂ ਨੇ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ।
ਪਰ ਹੁਣ ਜਿਹੜੇ ਸਰਟੀਫਿਕੇਟ ਛਪੇ ਨੇ, ਵਾਧੂ ਛਪ ਗਏ ਨੇ, ਉਹਨਾਂ ਦਾ ਕੀ? ਬੋਰਡ ਦੇ ਵਿੱਚ ਜਾਣਗੇ, ਉਹਨਾਂ ਦੇ ਵਿੱਚ ਅੱਗੇ ਤੱਕ ਕੰਮ ਆਉਂਦੇ ਰਹਿਣਗੇ?
ਨਹੀਂ ਜੀ, ਉਹ ਪ੍ਰਿੰਟ ਹੋ ਚੁੱਕੇ ਨੇ, ਪ੍ਰਿੰਟ ਹੋ ਗਏ, ਉਹ ਇੱਕ ਤਰ੍ਹਾਂ ਦੀ ਸਾਡੀ ਰੱਦੀ ਹੋ ਗਈ, ਗਲਤ ਪ੍ਰਿੰਟ ਹੋ ਗਏ, ਬੋਰਡ ਦਾ ਲੱਖਾਂ ਦਾ ਘਾਟਾ ਪੈ ਗਿਆ। ਜਦੋਂ ਉੱਚ ਅਧਿਕਾਰੀ ਨੇ ਧਿਆਨ ਚ ਲਿਆਂਦਾ, ਉੱਥੇ ਇਹਨਾਂ ਨੇ ਗੁਫ਼ਤਗੂ ਕਰ ਲਈ। ਮੈਂ ਕਹੂੰਗਾ ਜਿਹੜਾ ਮੇਰਾ ਵਿਰੋਧੀ ਗਰੁੱਪ ਆ, ਉਹਨਾਂ ਦਾ ਬੰਦਾ ਵਿੱਚ ਇਨਵੋਲਵ ਸੀ। ਉਹ ਅੱਜ ਮੈਨੇਜਮੈਂਟ ਦਾ ਹੱਥ ਠੋਕਾ ਬਣੀ ਆ ਮੇਰੀ ਵਿਰੋਧੀ ਗਰੁੱਪ ਜਿਹੜੀ। ਉਹਨਾਂ ਨੇ ਰਲ ਕੇ ਕੀ ਕਰਿਆ ਵੀ ਜਿਹੜੇ ਪ੍ਰਿੰਟਿੰਗ ਪ੍ਰੈਸ ਜਿੱਥੋਂ ਸਰਟੀਫਿਕੇਟ ਪ੍ਰਿੰਟ ਹੋ ਰਹੇ ਨੇ, ਉਹਨੂੰ ਕਹਿਤਾ ਵੀ ਤੂੰ ਇਹਦੀ ਭਰਪਾਈ ਕਰ ਦੇ, ਤੂੰ ਜ਼ਿੰਮੇਵਾਰੀ ਲੈ ਲੈ ਵੀ ਤੇਰੇ ਤੋਂ ਗਲਤ ਛਪ ਗਏ। ਵੀ ਜਿਹੜੇ
ਇੱਕ ਗੱਲ ਇਹ ਸਮਝਾ ਦਿਓ, ਪ੍ਰਿੰਟਿੰਗ ਪ੍ਰੈਸ ਦੇ ਵਿੱਚ ਜਿਹੜਾ ਛਪੇ ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਵਰਤੇ ਜਾ ਸਕਦੇ?
ਨਹੀਂ, ਉਹ ਜਿਹੜੇ ਗਲਤ ਛਪ ਗਏ ਉਹ ਰੱਦੀ ਹੋ ਗਈ। ਉਹਦੀ ਭਰਪਾਈ ਜਿਹੜੇ ਮੁਲਾਜ਼ਮਾਂ ਨੇ ਗਲਤ ਕੰਮ ਕੀਤਾ, ਭਰਪਾਈ ਛੱਡੋ, ਜਿਹਦੀ ਨਲਾਇਕੀ ਕਰਕੇ 2.5 ਲੱਖ ਦੇ ਕਰੀਬ ਸਰਟੀਫਿਕੇਟ ਖਰਾਬ ਹੋ ਗਏ, ਕਹਿਣ ਨੂੰ 2.5 ਲੱਖ ਆ, ਉਹਦੇ ਵਿੱਚੋਂ ਹੋ ਸਕਦਾ 1000 2000 500 ਸਰਟੀਫਿਕੇਟ ਸਹੀ ਮਤਲਬ ਪ੍ਰਿੰਟ ਹੀ ਨਾ ਕਰੇ ਹੋਣ, ਉਹ ਬਲੈਂਕ ਸਰਟੀਫਿਕੇਟ ਇੱਧਰ ਉੱਧਰ ਹੋ ਜਾਣਗੇ। ਬਾਅਦ 'ਚ ਜਿਹੜਾ ਬੋਰਡ ਦਾ ਸਰਗਨਾ ਜਾਲੀ ਸਰਟੀਫਿਕੇਟ ਬਣਾਉਣ ਦਾ ਵੈਰੀਫਿਕੇਸ਼ਨ ਵਾਲਾ, ਉਹਦੀ ਦੁਰਵਰਤੋਂ ਕਰਕੇ ਬੱਚਿਆਂ ਨੂੰ ਦਊਗਾ, ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰੂਗਾ ਤੇ ਬੋਰਡ ਦੇ ਅਕਸ ਨੂੰ ਢਾਹ ਲਾਊਗਾ। ਸੋ ਇਹਦੀ ਜਾਂਚ ਨਹੀਂ ਕਰਾਈ ਸੈਕਟਰੀ ਨੇ, ਕੋਈ ਜਾਂਚ ਨਹੀਂ ਹੋਈ, ਇਹ ਚੀਜ਼ ਨੂੰ ਉੱਥੇ ਹੀ ਦੱਬ ਲਿਆ। ਜਿਹੜੇ
ਤਾਂ ਤੁਸੀਂ ਬਤੌਰ ਪ੍ਰਧਾਨ ਹੋਣ ਨਾਤੇ ਜੇਕਰ ਤੁਹਾਨੂੰ ਪੁੱਛਿਆ ਜਾਏ ਕਿ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਜਾਲੀ ਸਰਟੀਫਿਕੇਟ ਜ਼ਰੂਰ ਅੰਦਰ ਬਣਦੇ ਨੇ, ਤਾਂ ਕਿੰਨਾ ਕੁ ਸੱਚ ਚ ਵੀ ਜਾਲੀ ਸਰਟੀਫਿਕੇਟ ਬਣਦੇ ਨੇ? ਹਾਲਾਂਕਿ ਸੁਣਿਆ ਇਹ ਵੀ ਜਾਂਦਾ ਕਿ ਜਾਲੀ ਸਰਟੀਫਿਕੇਟ ਬਣਦੇ ਵੀ ਨੇ, ਤੁਸੀਂ ਵੀ ਇਹ ਸਪਸ਼ਟ ਕਰਦੇ ਹੋਏ ਨਜ਼ਰ ਆ ਰਹੇ ਹੋ, ਤਾਂ ਉਹ ਸਰਟੀਫਿਕੇਟ ਬਣਦੇ ਕਿੱਦਾਂ ਨੇ?
ਜਿੱਦਾਂ ਹੁਣ ਤੁਹਾਨੂੰ ਦੱਸ ਰਿਹਾ ਵੀ ਜਿਹੜੇ 2,60,000 ਜੋ ਗਿਣਤੀ ਮੈਨੂੰ ਮਿਲੀ ਆ, ਪ੍ਰੋਪਰ ਅੰਕੜਾ ਨੇ 2,60,000 ਬਾਰੇ, ਉਹਦੇ ਵਿੱਚ ਜੇ ਉਹਨੇ ਕਹਿਤਾ ਪ੍ਰੈਸ ਨੇ 260 ਸਾਡੇ ਖਰਾਬ ਹੋ ਗਏ, ਉਹ ਕੱਲਾ ਕੱਲਾ ਤਾਂ ਕਾਊਂਟਿੰਗ ਕਰ ਨਹੀਂ ਰਿਹਾ, ਉਹਦੇ ਵਿੱਚ 1000 ਸਰਟੀਫਿਕੇਟ ਹੀ ਬਾਹਰ ਕੱਢ ਲਓ, ਉਹ ਹੈ ਤਾਂ ਬੋਰਡ ਦਾ ਅਸਲ ਸਰਟੀਫਿਕੇਟ, ਪਰ ਜਿਹੜੇ ਉਹਦੇ ਵੇਰਵੇ ਭਰੇ ਜਾਣਗੇ ਉਹ ਜਾਲੀ ਭਰੇ ਜਾਣਗੇ, ਕੱਲ੍ਹ ਨੂੰ ਵਿਕੂਗਾ ਬੱਚਿਆਂ ਕੋਲੇ ਤੇ ਅਕਸ ਬੋਰਡ ਦਾ ਖਰਾਬ ਹੋਣਾ। ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਉਹਨੂੰ ਦੋਸ਼ੀ ਪਾਇਆ ਗਿਆ, ਉਹਤੇ ਕਾਰਵਾਈ ਸੈਕਟਰੀ ਨੇ ਕਿਉਂ ਨਹੀਂ ਕਰੀ? ਉਹਨੂੰ ਇਹ ਕਿਹਾ ਗਿਆ ਵੀ ਸਰਟੀਫਿਕੇਟਾਂ ਦੀ ਜਿਹੜੀ ਭਰਪਾਈ ਆ 60% ਤੂੰ ਕਰ, 40 ਮੈਂ ਫਰਮ ਦੇ ਗਲ ਪਾਉਣਾ, ਪਰ ਫਰਮ ਚੈੱਕ ਰਾਹੀਂ ਪੇਮੈਂਟ ਬੋਰਡ ਨੂੰ ਪੂਰੀ ਕਰੂ, ਤੂੰ ਉਹਨੂੰ ਕੈਸ਼ ਦੇ ਦੀ ਫਰਮ ਨੂੰ ਉਹ ਪੈਸੇ। ਸੋ ਇੱਥੋਂ ਮਿਲੀ ਭੁਗਤ ਨਜ਼ਰ ਆ ਰਹੀ ਆ ਵੀ ਬਹੁਤ ਵੱਡਾ ਇੱਕ ਸਾਜ਼ਿਸ਼ ਹੈ ਇਹਨਾਂ ਦੀ। ਸਰਟੀਫਿਕੇਟ ਬੋਰਡ ਦੀ ਮੇਨ ਇੱਕ ਪ੍ਰਾਪਰਟੀ ਸਾਡੀ ਗਲਤ ਪ੍ਰਿੰਟ ਹੋ ਗਈ, ਕਿਉਂ ਨਹੀਂ ਦਫ਼ਤਰ ਨੇ ਐਕਸ਼ਨ ਲਿਆ ਜੀ ਉਹ ਤੇ ਹੁਣ ਤੱਕ? ਇਹ ਜਿਹੜੀ ਇੱਕ ਨਿੱਕੀ ਜਿਹੀ ਗੱਲ ਆ ਜਿਹਦਾ ਕੋਈ ਸਬੂਤ ਵੀ ਨਹੀਂ, ਸ਼ੱਕ ਦੇ ਆਧਾਰ ਤੇ ਮੈਨੂੰ ਸਸਪੈਂਡ ਕਰਤਾ। ਸੋ ਕਹਿਣ ਤੋਂ ਭਾਵ ਸੱਚ ਦੀ ਆਵਾਜ਼ ਹਮੇਸ਼ਾ ਦਬਦੀ ਆ ਰਹੀ ਆ, ਇਹ ਨਾ ਦਬੀ ਆ ਨਾ ਦਬਣੀ ਆ, ਇਹ ਚੀਜ਼ਾਂ ਸੱਚ ਸੱਚ ਆਊਗਾ। ਪਰ ਮੈਨੇਜਮੈਂਟ ਨੇ ਅੱਜ ਮੇਰੇ ਨਾਲ ਕਿੜ ਕੱਢ ਲਈ ਤੇ ਮੁਲਾਜ਼ਮ ਵਰਗ ਮੇਰੇ ਨਾਲ ਆ। ਮੈਂ ਤਾਂ ਅੱਜ ਰਾਇਲਟ ਐਕਟ ਸੀਗਾ 1919 ਦਾ ਇੱਕ ਅੰਗਰੇਜ਼ਾਂ ਦਾ ਬਣਾਇਆ ਕਿ ਸ਼ੱਕ ਦੇ ਆਧਾਰ ਤੇ ਉਹ ਬੰਦੇ ਨੂੰ ਫੜ ਕੇ ਜੇਲ੍ਹ ਦੇ ਦਿੰਦੇ ਸੀ, ਉਹਨੂੰ ਟੌਰਚਰ ਕਰਦੇ ਸੀ ਵੀ ਜੇ ਸਾਡੇ ਖਿਲਾਫ ਇਹ ਬੋਲਦਾ। ਅੱਜ ਉਹ ਐਕਟ ਮੇਰੇ ਤੇ ਲਾਗੂ ਕਰਤਾ ਬੋਰਡ ਮੈਨੇਜਮੈਂਟ ਨੇ ਕਿ ਸ਼ੱਕ ਦੇ ਆਧਾਰ ਤੇ ਮੈਨੂੰ ਸਸਪੈਂਡ ਕਰਤਾ, ਸਬੂਤ ਇਹਨਾਂ ਨੂੰ ਕੋਈ ਮਿਲੇ ਨਹੀਂ। ਸੋ ਇਹ ਅੰਗਰੇਜ਼ਾਂ ਦਾ ਰਾਜ ਹੀ ਚੱਲ ਰਿਹਾ। ਕੌਣ ਕੋਈ ਆਜ਼ਾਦੀ ਹੈ ਇੱਥੇ ਸਾਡੇ ਕੋਲੇ? ਕੋਈ ਆਜ਼ਾਦੀ ਨਹੀਂ। ਬੋਰਡ ਦਾ ਸਕੱਤਰ ਮੈਂ ਕਹੂੰਗਾ ਅੱਜ ਅੰਗਰੇਜ਼ੀ ਰਾਜ ਸਾਡੇ ਤੇ ਕਰਕੇ ਸਾਡੇ ਬੋਰਡ ਦਾ ਘਾਣ ਕਰ ਰਿਹਾ।
Khangura ਸਾਹਿਬ, ਲਾਸਟ ਇਹ ਪੁੱਛੂੰਗਾ ਕਿ ਸਾਰਾ ਕੁਝ ਹੋ ਗਿਆ, ਸਸਪੈਂਸ਼ਨ ਆਰਡਰ ਆ ਗਏ, ਤੁਸੀਂ ਦੇਖ ਵੀ ਲਏ, ਤੁਸੀਂ ਪੜ੍ਹ ਵੀ ਲਏ, ਸਟੱਡੀ ਸੂਰੀ ਕਰ ਲਈ ਆ, ਹਾਲਾਂਕਿ ਤੁਸੀਂ ਆਪਣਾ ਪੱਖ ਜ਼ਰੂਰ ਪੇਸ਼ ਕਰੋਗੇ। ਆਉਣ ਵਾਲੇ ਦਿਨਾਂ ਵਿੱਚ ਕੀ ਕੁਝ ਰਹਿਣ ਵਾਲਾ, ਕਿਉਂਕਿ ਉੱਚ ਅਧਿਕਾਰੀ ਤੱਕ ਗੱਲ ਜ਼ਰੂਰ ਪਹੁੰਚ ਗਈ ਹੋਏਗੀ ਤੁਹਾਡੀ, ਕੀ ਕੁਝ ਐਕਸ਼ਨ ਜਿਹੜਾ ਹੁਣ ਲਿੱਤਾ ਜਾਏਗਾ?
ਐਕਸ਼ਨ ਦੇਖੋ, ਮੇਰੇ ਸਾਥੀਆਂ ਨੇ ਕੱਲ੍ਹ ਹੀ ਮੇਰੇ ਨਾਲ ਮੀਟਿੰਗ ਕਰ ਲਈ ਸੀ, ਜਿਹੜੇ ਬੋਰਡ ਮੁਲਾਜ਼ਮ ਨੇ। ਵੱਡੀ ਤਾਦਾਦ 'ਚ ਮੈਨੂੰ ਖੇਤਰ 'ਚੋਂ ਫੋਨ ਆਏ ਨੇ, ਸਾਰੇ ਪੰਜਾਬ 'ਚੋਂ। ਸਾਡੀਆਂ ਭਰਾਤਰੀ ਜਥੇਬੰਦੀਆਂ ਨੇ, ਜਿਵੇਂ ਸੈਕਟਰੀਏਟ ਦੀ ਜਥੇਬੰਦੀ ਆ, PS Sanju, Punjab State Administrative Service Union, ਉਹਨਾਂ ਦੇ ਲੀਡਰਸ਼ਿਪ ਨਾਲ ਗੱਲ ਹੋ ਗਈ, ਉਹਨਾਂ ਦੇ ਫੋਨ ਆਏ ਨੇ। ਗਵਰਨਮੈਂਟ ਟੀਚਰ ਯੂਨੀਅਨ ਨਾਲ ਗੱਲ ਹੋ ਗਈ, DTF ਨਾਲ ਗੱਲ ਹੋ ਗਈ। ਸੋ ਇੱਥੋਂ ਦੀ ਜੰਗਲਾਤ ਯੂਨੀਅਨ, ਜਿੰਨੀਆਂ ਵੀ ਪੰਜਾਬ ਦੀਆਂ ਯੂਨੀਅਨਾਂ ਨੇ, ਉਹਨਾਂ ਨੇ ਮੇਰੇ ਨਾਲ ਰਾਬਤਾ ਕਰ ਲਿਆ। ਸੋ ਜਿਹੜਾ ਸੰਘਰਸ਼ ਹੈ, ਇਹ ਸੰਘਰਸ਼ ਇਕੱਲਾ ਮੇਰੀ ਸਸਪੈਂਸ਼ਨ ਨਾਲ ਨਹੀਂ ਸੰਬੰਧ ਰੱਖਦਾ, ਇਹ ਸੰਘਰਸ਼ ਰੱਖਦਾ ਧੱਕੇਸ਼ਾਹੀ ਸਰਕਾਰ ਦੇ, ਇੱਕ ਲੀਡਰਸ਼ਿਪ ਦੀ ਸੱਚੀ ਆਵਾਜ਼ ਦਬਾਉਣ ਨਾਲ ਸੰਬੰਧਿਤ ਇਹ ਮੁੱਦਾ, ਨਾ ਕਿ ਸਸਪੈਂਸ਼ਨ। ਕੋਈ ਗੱਲ ਨਹੀਂ, ਮੈਂ ਕਲੀਅਰ ਹਾਂ ਵੀ ਇਹ 'ਚ ਮੈਂ ਬੇਨਤੀ ਦਊਂਗਾ ਜਾਂ ਮੈਂ ਕੋਰਟ ਜਾਊਂਗਾ, ਮੈਂ 'ਚ ਬਰੀ ਹੋਊਂਗਾ, ਕੁਛ ਨਹੀਂ। ਪਰ ਗੱਲ ਤਾਂ ਇਹ ਹੈ ਵੀ ਸੱਚ ਦੀ ਆਵਾਜ਼ ਦਬਾਉਣ ਲਈ ਅੱਜ ਮੈਨੇਜਮੈਂਟ ਹੱਥਕੰਡੇ ਅਪਣਾ ਰਹੀਆਂ ਨੇ। ਪੰਜਾਬ ਸਰਕਾਰ ਦੇ ਇਹ ਜਿਹੜੇ ਅਫਸਰ ਅਧਿਕਾਰੀ, PCS ਬੈਠਾ ਬੋਰਡ 'ਚ, ਇਹ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਪੰਜਾਬ ਸਰਕਾਰ ਦਾ ਬੰਦਾ। ਇਹ ਆਵਾਜ਼ ਨਹੀਂ ਦਬਣ ਦੇਣਗੇ ਮੁਲਾਜ਼ਮ ਆਗੂ। ਇਹ ਆਵਾਜ਼ ਮੁਲਾਜ਼ਮਾਂ ਲਈ ਉੱਠਦੀ ਸੀ, ਉੱਠਦੀ ਹੈ ਤੇ ਉੱਠਦੀ ਰਹੂਗੀ। ਅਸੀਂ ਰਲ ਕੇ ਸਾਂਝੇ ਤੌਰ ਤੇ ਪੰਜਾਬ ਪੱਧਰ ਤੇ ਸੰਘਰਸ਼ ਉਲੀਕਣ ਜਾ ਰਹੇ ਹਾਂ। ਇਹਦੀ ਸਮੁੱਚੀ ਜ਼ਿੰਮੇਵਾਰੀ ਬੋਰਡ ਦੇ ਸਕੱਤਰ ਦੀ, ਬੋਰਡ ਮੈਨੇਜਮੈਂਟ ਦੀ ਹੋਊਗੀ।
ਠੀਕ ਹੈ, ਤਾਂ ਇਹ ਸੀ Parvinder Singh khangura, ਜਿਨ੍ਹਾਂ ਵੱਲੋਂ ਲਗਾਤਾਰ ਆਪਣੀ ਸਫਾਈ ਜਿਹੜੀ ਆ ਉਹ ਪੇਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਬੀਤੇ ਕੱਲ ਇੱਕ ਸਸਪੈਂਸ਼ਨ ਆਰਡਰ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਨਿਕਲਦਾ, ਜਿਹਦੇ ਵਿੱਚ ਲਿਖਿਆ ਹੁੰਦਾ ਕਿ Parvinder Singh khangura ਜਿਹੜੇ ਨੇ ਉਹ ਸਸਪੈਂਡ ਸ਼ੱਕ ਦੇ ਆਧਾਰ ਤੇ ਕੀਤੇ ਜਾਂਦੇ ਨੇ। ਤਾਂ ਹੁਣ ਫਿਲਹਾਲ ਅਗਲੀ ਕਾਰਵਾਈ ਜਿਹੜੀ ਹੈ ਉਹ Parvinder Singh khangura ਵੱਲੋਂ ਕੀਤੀ ਜਾਏਗੀ। ਜੇਕਰ ਸਰਕਾਰ ਜਾਂ ਫਿਰ ਉੱਚ ਅਧਿਕਾਰੀ ਨਹੀਂ ਸੁਣਦੇ ਤਾਂ ਵੱਡਾ ਐਕਸ਼ਨ ਉਲੀਕਣ ਦੀ ਤਿਆਰੀ ਜਿਹੜੀ ਹੈ ਉਹ ਯੂਨੀਅਨ ਕਰਦੀ ਹੋਈ ਨਜ਼ਰ ਆਵੇਗੀ। ਮੋਹਾਲੀ ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web TV।